ਦੋਸਤੋ, ਅੱਜ ਦੀ ਇਸ ਵੀਡੀਓ ਯਾਨੀ ਕਿ ਪਾਰਟ 2 ਵਿੱਚ ਤੁਹਾਡਾ ਮੁੜ ਤੋਂ ਸਵਾਗਤ ਹੈ। ਇਸ ਵੀਡੀਓ ਵਿੱਚ ਅਸੀਂ ਇੱਕ ਵਾਰ ਫਿਰ ਉਸ ਦੇਸ਼ ਦੀ ਚਰਚਾ ਕਰਾਂਗੇ ਜਿਸ ਨੂੰ ਸਿਟੀ ਆਫ ਗਲਾਸ ਯਾਨੀ ਕਿ ਫਰਾਂਸ ਦੇਸ਼, ਜਿਸ ਦੀ ਪਹਿਚਾਣ ਆਈਫਲ ਟਾਵਰ ਅਤੇ ਰਾਜਧਾਨੀ ਪੈਰਿਸ ਹੈ। ਪਾਰਟ 1 ਦੀ ਅਧੂਰੀ ਜਾਣਕਾਰੀ ਲੈਣ ਵਾਸਤੇ ਵੀਡੀਓ ਦੇ ਅੰਤ ਤੱਕ ਤੁਸੀਂ ਸਾਡੇ ਨਾਲ ਜ਼ਰੂਰ ਜੁੜੇ ਰਹੋ। ਤਾਂ ਗੱਲ ਕਰਦੇ ਹਾਂ ਫਰਾਂਸ ਸ਼ਹਿਰ ਦੀ, ਜੋ ਸਵਰਗ ਤੋਂ ਘੱਟ ਨਹੀਂ ਹੈ। ਪਿਛਲੀ ਵੀਡੀਓ ਵਿੱਚ ਅਸੀਂ ਗੱਲ ਕਰ ਰਹੇ ਸੀ ਇੱਥੇ ਦੀ ਬਹੁਤ ਹੀ ਅਨੋਖੀ ਤੇ ਹੈਰਾਨ ਕਰ ਦੇਣ ਵਾਲੀ ਗੱਲ, ਯਾਨੀ ਕਿ ਮਰੇ ਹੋਏ ਵਿਅਕਤੀਆਂ ਨਾਲ ਵਿਆਹ ਕਰਵਾਉਣ ਦੀ, ਕਿ ਇੱਥੇ ਇੱਕ ਮਰੀ ਹੋਈ ਔਰਤ ਨਾਲ ਜਿਉਂਦਾ ਮਰਦ ਅਤੇ ਮਰੇ ਹੋਏ ਮਰਦ ਨਾਲ ਜਿਉਂਦੀ ਔਰਤ ਵਿਆਹ ਕਰ ਲੈਂਦੇ ਨੇ। ਦੋਸਤੋ, ਇਸ ਅਨੋਖੀ ਚਰਚਾ ਤੇ ਤੁਸੀਂ ਜ਼ਰੂਰ ਪਰੇਸ਼ਾਨ ਅਤੇ ਹੈਰਾਨ ਹੋਵੋਗੇ ਅਤੇ ਜ਼ਰੂਰ ਸੋਚਦੇ ਹੋਵੋਗੇ ਕਿ ਅਜਿਹਾ ਕਰਨਾ ਇਸ ਦੇਸ਼ ਵਿੱਚ ਕਾਨੂੰਨਨ ਅਪਰਾਧ ਕਿਉਂ ਨਹੀਂ ਮੰਨਿਆ ਜਾਂਦਾ। ਤਾਂ ਤੁਹਾਨੂੰ ਦੱਸ ਦਈਏ ਕਿ ਇੱਥੇ ਵਿਆਹ ਜੀਵਨ ਸਾਥੀ ਨੂੰ ਸਾਥ ਨਿਭਾਉਣ ਵਾਸਤੇ ਨਹੀਂ, ਬਲਕਿ ਉਸ ਦੀ ਪ੍ਰਾਪਰਟੀ ਸਮੇਟਣ ਵਾਸਤੇ ਕਰਵਾਇਆ ਜਾਂਦਾ ਹੈ, ਤਾਂ ਜੋ ਮਰਨ ਤੋਂ ਬਾਅਦ ਉਸ ਦੀ ਸਾਰੀ ਪ੍ਰਾਪਰਟੀ ਸਰਕਾਰ ਜ਼ਬਤ ਨਾ ਕਰ ਲਵੇ। ਇਹੋ ਕਾਰਨ ਹੈ ਕਿ ਇੱਥੇ ਲੋਕ ਮਰੇ ਹੋਏ ਲੋਕਾਂ ਨਾਲ ਵਿਆਹ ਕਰਦੇ ਨੇ ਅਤੇ ਪ੍ਰਾਪਰਟੀ ਆਪਣੇ ਨਾਮ ਹੁੰਦੇ ਸਾਰ ਹੀ ਆਪਣੇ ਜੀਵਨ ਸਾਥੀ ਨੂੰ ਵੀ ਦਫਨ ਕਰ ਦਿੰਦੇ ਨੇ। ਇੱਥੇ ਦੀ ਇੱਕ ਹੋਰ ਹੈਰਾਨ ਕਰ ਦੇਣ ਵਾਲੀ ਗੱਲ ਇਹ ਹੈ ਕਿ ਇੱਥੇ ਕਹਿ ਲਓ ਪੰਜ ਵਿਅਕਤੀਆਂ ਵਿੱਚੋਂ ਇੱਕ ਵਿਅਕਤੀ ਲਾਜ਼ਮੀ ਡਿਪਰੈਸ਼ਨ ਦਾ ਸ਼ਿਕਾਰ ਹੁੰਦਾ ਹੈ। ਸ਼ਾਇਦ ਇਹੀ ਕਾਰਨ ਹੈ ਕਿ ਫਰਾਂਸ ਨੂੰ ਦੁਨੀਆ ਦਾ ਸਭ ਤੋਂ ਵੱਧ ਡਿਪਰੈਸ਼ਨ ਵਿੱਚ ਰਹਿਣ ਵਾਲਾ ਦੇਸ਼ ਕਿਹਾ ਜਾਂਦਾ ਹੈ।